ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਣਾ ਅੱਜ ਬਿਲਕੁਲ ਵੀ ਮੂਡ ਨਹੀਂ ਸੀ ਕਿ ਆਪਾਂ ਕੋਈ ਵੀਡੀਓ ਬਣਾਈਏ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਕਿ ਸਾਡੇ ਪੰਜਾਬ ਦਾ ਇੱਕ ਬੱਚਾ ਖਨੌਰੀ ਬਾਰਡਰ 'ਤੇ ਇਸ ਦੁਨੀਆ ਨੂੰ ਅਲਵਿਦਾ ਆਖਿਆ। ਮਾਪਿਆਂ ਦਾ ਇਕਲੌਤਾ ਪੁੱਤਰ, ਦੋ ਭੈਣਾਂ ਦਾ ਭਰਾ, ਉਹ ਮਾਪਿਆਂ ਦੀ ਬੁਢਾਪੇ ਦੀ ਲਾਠੀ ਸੀ, ਉਹ ਮਾਪਿਆਂ ਦਾ ਸਹਾਰਾ ਸੀ। ਕਿਉਂਕਿ ਮਾਂ ਬਾਪ ਜਦੋਂ ਬੱਚੇ ਨੂੰ ਜਨਮ ਦਿੰਦੇ ਆ ਤਾਂ ਨਿੱਤ ਪ੍ਰਤੀ ਦੇਖਦੇ ਆ ਕਿ ਮੇਰਾ ਬੱਚਾ ਅੱਗੇ ਕਿੰਨਾ ਵੱਧ ਰਿਹਾ ਏ, ਕਿੱਡਾ ਉੱਚਾ ਹੋ ਗਿਆ। ਪਰ ਜਦ ਇੱਕਦਮ ਹੀ ਬੱਚੇ ਨੇ ਛੇ ਫੁੱਟ ਦਾ ਹੋ ਕੇ ਢੇਰੀ ਹੋ ਜਾਣਾ ਤਾਂ ਮਾਪੇ ਹੀ ਬੀਤਦੇ ਨੇ। ਮਾਪਿਆਂ 'ਤੇ ਇਹ ਕੀ ਬੀਤਦੀ ਆ, ਉਹ ਸਿਰਫ ਮਾਪੇ ਹੀ ਜਾਣਦੇ ਨੇ। ਪਰ ਸਾਡੀਆਂ ਮਾੜੀਆਂ ਸਰਕਾਰ ਦੀਆਂ ਨੀਤੀਆਂ ਕਾਰਨ ਹੋਇਆ। ਇੱਕ ਵਾਰ ਵੀ ਸਾਡੇ ਕਿਸੇ ਮੰਤਰੀ ਨੇ ਹਾਅ ਦਾ ਨਾਅਰਾ ਨਹੀਂ ਸੀ ਮਾਰਿਆ ਕਿ ਪੰਜਾਬ ਦੇ ਅੰਦਰ ਹਰਿਆਣੇ ਦੀ ਆਰਮੀ ਕਿਉਂ ਇਸ ਕਰ ਰਹੀ ਹੈ, ਕਿ ਅੱਤਿਆਚਾਰ ਕਿਉਂ ਕਰ ਰਹੀ ਹੈ। ਉਸ ਦਿਨ ਤੋਂ ਦੇਖ ਕੇ ਸਾਡੇ ਖੂਬ ਤਮਾਸ਼ਾ ਹੀ ਦੇਖ ਰਹੇ ਨੇ। ਬੱਚੇ ਮਾਪਿਆਂ ਦੇ ਮਰ ਰਹੇ, ਸਾਡੇ ਮਰ ਰਹੇ ਆ, ਉਹ ਸਿਰਫ ਤਮਾਸ਼ਾ ਦੇਖਦੇ ਆ। ਆਪਦੀ ਕੁਰਸੀਆਂ ਬਚਾਉਣ ਲਈ ਕੁਛ ਵੀ ਕਰ ਸਕਦੇ ਨੇ। ਪਰ ਮੈਂ ਉਸ ਮਾਪਿਆਂ ਦੇ ਨਾਲ ਮੇਰੀ ਤਹਿ ਦਿਲੋਂ ਹਮਦਰਦੀ ਆ। ਮੈਂ ਵੀ ਬੱਚਿਆਂ ਦੀ ਮਾਂ ਗੀ, ਪਰ ਦੁੱਖ ਬਹੁਤ ਹੁੰਦਾ, ਕਰ ਆਪਾਂ ਕੁਛ ਵੀ ਨਹੀਂ ਸਕਦੇ ਗੇ। ਪਰ ਫਿਰ ਮੈਂ ਕਹਿੰਦੀ ਹਾਂ ਕਿ ਵਾਹਿਗੁਰੂ ਜੀ ਉਸ ਪਰਮਾਤਮਾ ਪਰਿਵਾਰ ਨੂੰ ਪਰਮਾ ਭਾਣਾ ਮੰਨਣ ਦਾ ਬਲ ਬਖਸ਼ੇ। ਕੋਈ ਸ਼ਬਦ ਨਹੀਂ ਉਹਨਾਂ ਦੇ ਕਹਿਣ ਲਈ, ਉਹਨਾਂ ਲਈ ਮੇਰੇ ਕੋਲ ਕੀ ਸ਼ਬਦ ਕਹੀਏ ਜਿਸ ਮਾਪਿਆਂ ਦਾ ਸੰਸਾਰ ਹੀ ਅੱਜ ਉਜੜ ਗਿਆ। ਚਾਹੇ ਮਾਪਿਆਂ ਲਈ ਦਸ ਪੁੱਤ ਹੋਣ, ਪਰ ਹਰ ਬਾਪ ਮਾਂ ਬਾਪ ਲਈ ਬੱਚੇ ਦੀ ਅਲੱਗ-ਅਲੱਗ ਅੱਗ ਹੁੰਦੀ ਹੈਗੀ। ਹਰ ਮਾਂ ਲਈ ਬੱਚੇ ਲਈ ਥੋੜ੍ਹੇ ਹੀ ਹੁੰਦੇ ਨੇ। ਕਿਉਂਕਿ ਮੈਂ ਫਿਰ ਕਹਿੰਦੀ ਹਾਂ, ਵਾਹਿਗੁਰੂ ਜੀ ਆਪਣੇ ਚਰਨਾਂ ਵਿੱਚ ਉਸ ਬੱਚੇ ਨੂੰ ਨਿਵਾਸ ਬਖਸ਼ੇ, ਸਾਡੀਆਂ ਸਰਕਾਰਾਂ ਨੂੰ ਸੁਮੱਤ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਮੈਂ ਇੰਨਾ ਹੀ ਕਹਿ ਸਕਦੀ ਹਾਂ, ਜ਼ਿਆਦਾ ਕੁਛ ਵੀ ਨਹੀਂ। ਪਰਮਾਤਮਾ ਹੀ ਸੁਮੱਤ ਦੇਵੇ ਉਹਨਾਂ ਨੂੰ ਕਿ ਅੱਗੇ ਤੇ ਜ਼ੁਲਮ ਨਾ ਹੋਣ। ਇਹ ਕੋਈ ਪਾਕਿਸਤਾਨ ਦਾ ਬਾਰਡਰ ਜਾਂ ਚਾਈਨਾ ਦਾ ਬਾਰਡਰ ਨਹੀਂ ਜਿੱਥੇ ਇੰਨੇ ਹੀ ਅੱਥਰੂ ਗੈਸ ਗੋਲੇ ਛੱਡੇ ਜਾਂਦੇ ਆ, ਇੰਨਾ ਅੱਤਿਆਚਾਰ ਹੋ ਰਿਹਾ ਗਾ। ਪਰ ਇਹ ਸਾਡੇ ਹੀ ਘਰ ਦੇ ਵਿੱਚ, ਕਿਉਂਕਿ ਇਹ ਦੇਸ਼ ਸਾਡਾ ਘਰ ਹੈ, ਪਰ ਇਸ ਘਰ ਦੇ ਵਿੱਚ ਹੀ ਸਾਡੇ 'ਤੇ ਜ਼ੁਲਮ ਹੋ ਰਹੇ ਨੇ, ਪਰ ਇਹ ਜੋ ਕਿ ਨਹੀਂ ਚਾਹੀਦੀ। ਆਓ ਆਪਾਂ ਇੰਨਾ ਹੀ ਕਹਿੰਦੀ ਹਾਂ ਮੈਂ, ਪਰਮਾਤਮਾ ਉਸ ਬੱਚੇ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਪਰ ਮੈਂ ਇੱਕ ਛੋਟੀ ਵੀਡੀਓ ਤੁਹਾਡੇ ਤੱਕ ਪਹੁੰਚਣ ਲਈ ਜ਼ਰੂਰ ਕਰਾਂਗੀ, ਕਿਉਂਕਿ ਤੁਹਾਡੇ ਨਾਲ ਮੈਂ ਜੁੜੀ ਹੋਈ ਹਾਂ। ਮੈਂ ਜ਼ਿਆਦਾ ਕੁਛ ਵੱਡੀ ਨਹੀਂ ਵੀਡੀਓ ਬਣਾਵਾਂਗੀ। ਇਹ ਇੱਕ ਜੀਰਾ ਲਿਆ, ਦੋ ਪਿਆਜ਼ ਕੱਟੇ ਨੇ, ਲਸਣ ਅਦਰਕ ਦਾ ਕੱਟਿਆ ਵੀ ਛੋਟਾ ਛੋਟਾ, ਔਰ ਮਿਰਚਾਂ ਵੀ, ਔਰ ਮੈਂ ਇੱਕ ਟਮਾਟਰ ਲਿਆ, ਜੋ ਕਿ ਆਪਾਂ ਬਿਨਾਂ ਤੇਲ ਤੋਂ ਹੀ ਤੜਕੇ 'ਚ ਭੁੰਨਾਂਗੇ ਭੁੰਨਾਂਗੇ ਆਪਾਂ ਇਹਨੂੰ ਤੇਲ ਨਹੀਂ, ਬਿਲਕੁਲ ਵੀ ਤੇਲ ਨਹੀਂ ਪਾਵਾਂਗੇ।
ਸੱਚ ਅੱਜ ਬਿਲਕੁਲ ਦਿਲ ਨਹੀਂ ਕਰਦਾ ਸੀ, ਬਿਲਕੁਲ ਵੀ ਮੂਡ ਨਹੀਂ ਸੀਗਾ ਸੁਣ ਕੇ ਕਿ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਉਹ ਵਿਚਾਰਾ, ਕਿਉਂਕਿ ਮਾਪਿਆਂ ਨੂੰ ਬਹੁਤ ਉਮੀਦਾਂ ਹੁੰਦੀਆਂ ਆਪਣੇ ਬੱਚੇ ਤੋਂ ਕਿ ਮੇਰਾ ਬੱਚਾ ਵੱਡਾ ਹੋ ਗਿਆ, ਹੁਣ ਮੇਰਾ ਬੱਚਾ ਇਹ ਕਰੇਗਾ, ਉਹ ਕਰੇਗਾ। ਹਰ ਮਾਂ ਬਾਪ ਨੂੰ ਉਮੀਦ ਹੁੰਦੀ ਆ, ਪਰ ਪਤਾ ਨਹੀਂ ਲੱਗਦਾ ਗਾ ਕਿ ਪਰਮਾਤਮਾ ਕਿਸ ਗੱਲ 'ਤੇ ਰਾਜੀ ਆ। ਅੱਜ ਕੱਲ੍ਹ ਤਾਂ ਪਰਮਾਤਮਾ ਤੋਂ ਜ਼ਿਆਦਾ ਸਾਡੇ ਇਨਸਾਨ ਹੀ ਪਰਮਾਤਮਾ ਬਣ ਚੱਲੇ ਆ। ਹਾਂਜੀ, ਆਪਾਂ ਸਭ ਤੋਂ ਪਹਿਲਾਂ ਆਪਣੀ ਕੜਾਹੀ ਤਾਂ ਗਰਮ ਹੋ ਗਈ ਹੈ ਅਤੇ ਇਹ ਤੋਂ ਪਹਿਲਾਂ ਆਪਾਂ ਪਾਵਾਂਗੇ ਜੀਰਾ। ਜੀਰਾ ਜ਼ਿਆਦਾ ਨਹੀਂ, ਤੁਹਾਨੂੰ ਜਿੰਨੀ ਜ਼ਰੂਰਤ ਆ ਉਸ ਹਿਸਾਬ ਨਾਲ ਜੀਰਾ ਪਾਓ। ਆਪਾਂ ਬਿਲਕੁਲ ਵੀ ਇਹਦੇ ਵਿੱਚ ਘਿਓ ਜਾਂ ਤੇਲ ਨਹੀਂ ਪਾਇਆ, ਤੁਹਾਨੂੰ ਦਿਖਾਈ ਦਿੰਨੇ ਆ। ਖਾਲੀ ਸਿਰਫ ਜੀਰਾ ਹੀ ਭੁੰਨਾਂਗੇ। ਕੜਾਹੀ ਮੈਂ ਬਹੁਤ ਗਰਮ ਕਰ ਲਈ ਸੀ, ਹਾਈ 'ਤੇ ਰੱਖਿਆ ਸੀ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਰਾਈ, ਕਿਉਂਕਿ ਤੁਹਾਨੂੰ ਰਾਈ ਪਾਉਣੀ ਵੀ ਆਪਾਂ ਨੂੰ ਟੇਸਟ ਲੱਗਦੀ ਹੈ। ਇਹਦੇ ਵਿੱਚ ਪਾਵਾਂਗੇ ਰਾਈ। ਰਾਈ ਨੂੰ ਵੀ ਹਲਕਾ ਜਿਹਾ ਭੁੰਨਾਂਗੇ। ਫਿਰ ਇਹਦੇ ਵਿੱਚ ਪਾ ਰਹੇ ਹਾਂ ਆਪਾਂ ਪਿਆਜ਼, ਕਿਉਂਕਿ ਆਪਾਂ ਸਿਰਫ ਇਹ ਬਿਨਾਂ ਤੇਲ ਬਿਨਾਂ ਘਿਓ ਤੋਂ ਹੀ ਬਣਾਵਾਂਗੇ। ਹਾਂਜੀ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਦੇਖੋ, ਆਪਾਂ ਇਹਨੂੰ ਹਿਲਾਉਂਦੇ ਰਹਿਣਾ ਵਾ, ਥੱਲੇ ਨਹੀਂ ਲੱਗਣ ਦੇਣਾ। ਫਿਰ ਉਸ ਤੋਂ ਬਾਅਦ ਆਪਾਂ ਸਲੋਅ ਕਰ ਲੈਣਾ। ਜਦੋਂ ਇੱਕ ਵਾਰੀ ਆਪਣੀ ਕੜਾਹੀ ਗਰਮ ਹੁੰਦੀ ਆ, ਜੀਰਾ ਰਾਈ ਪਾ ਕੇ ਉਸ ਤੋਂ ਬਾਅਦ ਆਪਾਂ ਪਿਆਜ਼ ਬਿਲਕੁਲ ਸਲੋਅ ਦੇ ਉੱਪਰ ਹੀ ਭੁੰਨਾਂਗੇ, ਕਿਉਂਕਿ ਜ਼ਿਆਦਾ ਆਪਾਂ ਹਾਈ ਨਹੀਂ ਕਰਾਂਗੇ, ਕਿਉਂਕਿ ਜਲ ਜਾਣਗੇ ਜ਼ਿਆਦਾ ਹਾਈ ਦੇ ਵਿੱਚ। ਸਲੋਅ ਦੇ ਨਾਲ ਜਲਣਗੇ ਨਹੀਂ ਔਰ ਭੁੱਜ ਬੜੇ ਤਰੀਕੇ ਸੋਹਣੇ ਨਾਲ ਜਾਣਗੇ। ਕਿਉਂਕਿ ਜ਼ਿਆਦਾ ਆਪਾਂ ਤੇਲ ਦੀਆਂ ਚੀਜ਼ਾਂ ਹੀ ਖਾਂਦੇ ਹਾਂ, ਆਪਾਂ ਨੂੰ ਹੁੰਦਾ ਕਿ ਤੜਕੇ 'ਚ ਵੱਧ ਤੋਂ ਵੱਧ ਘਿਓ ਪਾਈਏ, ਪਰ ਆਪਾਂ ਇਹਦੇ ਵਿੱਚ ਇੱਕ ਤਪਕਾ ਵੀ ਘਿਓ ਜਾਂ ਤੇਲ ਦਾ ਨਹੀਂ ਪਾਇਆ। ਦੇਖੋ, ਤੁਹਾਡੇ ਸਾਹਮਣੇ ਹੀ ਆਪਾਂ ਭੁੰਨ ਰਹੇ ਹੈਗੇ। ਇਹਨੂੰ ਹਿਲਾਉਂਦੇ ਰਹਿਣਾ ਕਿਉਂਕਿ ਥੱਲੇ ਨਾ ਲੱਗ ਜਾਵੇ, ਇਸ ਲਈ। ਦੇਖੋ, ਪਿਆਜ਼ ਭੁੱਜ ਚੱਲੇ ਨੇ ਆਪਣੇ, ਬਹੁਤ ਜਲਦੀ ਭੁੱਜ ਚੱਲੇ ਨਾਲੇ। ਅਤੇ ਇਸ ਤੋਂ ਬਾਅਦ ਇਹਦੇ ਵਿੱਚ ਪਾ ਰਹੀ ਹਾਂ ਮੈਂ ਲਸਣ ਔਰ ਅਦਰਕ। ਲਸਣ ਅਦਰਕ ਪਾਵਾਂਗੀ ਇਹਦੇ ਵਿੱਚ ਮੈਂ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ, ਹਿਲਾਉਂਦੇ ਰਹਿਣਾ, ਕਿਉਂਕਿ ਲਸਣ ਔਰ ਅਦਰਕ ਅਦਰਕ ਤੁਹਾਨੂੰ ਵੀ ਪਤਾ ਕਿ ਜਲਦੀ ਥੱਲੇ ਲੱਗ ਜਾਂਦੇ ਨੇ। ਇਹ ਭੁੰਨਦੇ ਰਹਿਣਾ। ਅਗਰ ਤੁਹਾਨੂੰ ਥੱਲੇ ਲੱਗਦਾ ਕਿ ਥੱਲੇ ਲੱਗਦੇ ਆ, ਤਾਂ ਇਹਦੇ ਵਿੱਚ ਦੋ ਤੁਪਕਾ ਆਪਾਂ ਗਰਮ ਪਾਣੀ ਦਾ ਜ਼ਰੂਰ ਪਾਵਾਂਗੇ। ਮੇਰੇ ਕੋਲ ਗਰਮ ਪਾਣੀ ਰੱਖਿਆ ਹੋਇਆ ਪਹਿਲਾਂ ਹੀ। ਹਲਕਾ ਜਿਹਾ ਗਰਮ ਪਾਣੀ ਪਾਵਾਂਗੇ, ਕਿਉਂਕਿ ਫਿਰ ਥੱਲੇ ਨਹੀਂ ਲੱਗੇਗਾ। ਜਲੇਗਾ ਤਾਂ ਪਾਣੀ ਹੀ ਜਲੇਗਾ, ਪਰ ਬਿਲਕੁਲ ਸਲੋਅ ਦੇ ਉੱਪਰ ਆਪਾਂ ਇਹਨਾਂ ਨੂੰ ਪਕਾਵਾਂਗੇ।
ਇਹ ਵੀਡੀਓ ਮੈਨੂੰ ਬਹੁਤ ਮੇਰੇ ਬੇਟੇ ਨੇ ਭੇਜੀ ਸੀ ਅਤੇ ਉਹਨੇ ਹੀ ਦੱਸਿਆ, ਕਿਹਾ ਸੀ ਕਿ ਮੰਮੀ ਦੇਖੋ, ਤੁਸੀਂ ਜ਼ਿਆਦਾ ਘਿਓ ਵਰਤਦੇ ਹੋ ਤਾਂ ਇਹ ਬਿਲਕੁਲ ਵੀ ਜ਼ੀਰੋ ਦੇ ਉੱਪਰ ਆਪਾਂ ਬਣਾ ਸਕਦੇ ਹੈਗੇ। ਆਪਾਂ ਜਿੰਨਾ ਵੀ ਘੱਟ ਘਿਓ ਖਾਈਏ, ਕਿਉਂਕਿ ਆਪਣੇ ਘਿਓ ਖਾਣ ਦੇ ਨਾਲ ਹੀ ਆਪਾਂ ਨੂੰ ਕੋਲੈਸਟਰੋਲ ਔਰ ਕਈ ਬਿਮਾਰੀਆਂ ਲੱਗਦੀਆਂ ਨੇ, ਜੋ ਕਿ ਆਪਾਂ ਨਾ ਹੀ ਵਰਤੀਏ। ਇਹ ਆਪਣਾ ਪਿਆਜ਼ ਬੜਾ ਸੋਹਣਾ ਭੁੱਜ ਰਿਹਾ ਹੈ, ਬਹੁਤ ਜਲਦੀ ਬਣ ਜਾਂਦੇ, ਨਾਲ ਇਹ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਵਾ। ਜਿੰਨਾ ਆਪਾਂ ਇਹ ਘੱਟ ਤੇਲ ਖਾਵਾਂਗੇ, ਆਪਾਂ ਨੂੰ ਉਨੀਆਂ ਹੀ ਘੱਟ ਬਿਮਾਰੀਆਂ ਹੋਣਗੀਆਂ। ਪਰ ਆਪਾਂ ਨੂੰ ਕੀ ਕਰੀਏ, ਆਪਾਂ ਨੂੰ ਆਦਤ ਹੋ ਗਈ ਆ ਕਿ ਆਪਾਂ ਵੱਧ ਤੋਂ ਵੱਧ ਤੇਲੀਆਂ ਚੀਜ਼ਾਂ ਹੀ ਖਾਣੀਆਂ ਨੇ। ਪਰ ਮੈਂ ਇਹਦੇ ਵਿੱਚ ਨਹੀਂ ਪਾਇਆ ਨਾ ਤੇਲ ਨਾ ਘਿਓ। ਅਤੇ ਹੁਣ ਇਹ ਆਪਣਾ ਤੜਕਾ ਦੇਖੋ ਭੁੱਜ ਗਿਆ ਹੈ, ਕੱਚਾ ਨਹੀਂ ਰਿਹਾ ਅਤੇ ਹੋਰ ਵੀ ਭੁੱਜੇਗਾ ਹਲੇ, ਕਿਉਂਕਿ ਆਪਾਂ ਇਹਦੇ ਵਿੱਚ ਟਮਾਟਰ ਐਡ ਕਰਾਂਗੇ। ਪਹਿਲਾਂ ਹਰੀ ਮਿਰਚ ਐਡ ਕਰ ਲੈਂਦੇ ਹਾਂ ਥੋੜ੍ਹਾ, ਜੋ ਕਿ ਆਪਾਂ ਨੇ ਮਿਰਚ ਕੱਟ ਕੇ ਰੱਖੀ। ਤੁਸੀਂ ਆਪਣੀ ਸਬਜ਼ੀ ਦੇ ਹਿਸਾਬ ਨਾਲ ਹੀ ਪਾਉਣੀ ਆ ਮਿਰਚਾਂ, ਔਰ ਜਾਂ ਤੁਹਾਨੂੰ ਕਿ ਜਿੰਨਾ ਤੁਸੀਂ ਖਾਣਾ ਚਾਹੁੰਦੇ ਹੋ ਮਸਾਲਾ, ਪਰ ਘੱਟ ਤੋਂ ਘੱਟ ਹੀ ਖਾਣਾ ਸਿਹਤ ਲਈ ਠੀਕ ਹੁੰਦਾ ਵਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ, ਕਿਉਂਕਿ ਟਮਾਟਰਾਂ ਦਾ ਪਾਣੀ ਵੀ ਹੁੰਦਾ ਵਾ। ਇਹਦੇ ਵਿੱਚ ਪਾਵਾਂਗੇ ਆਪਾਂ ਹਲਕਾ ਜਿਹਾ ਨਮਕ, ਕਿਉਂਕਿ ਨਮਕ ਪਾਉਣ ਨਾਲ ਫਿਰ ਟਮਾਟਰ ਪਾਣੀ ਛੱਡ ਦੇਣਗੇ ਤਾਂ ਆਪਣਾ ਮਸਾਲਾ ਥੱਲੇ ਨਹੀਂ ਲੱਗੇਗਾ। ਤੁਸੀਂ ਵਰਤ ਕੇ ਦੇਖੋ, ਇਹ ਚੀਜ਼ਾਂ ਨੂੰ ਜ਼ਰੂਰ ਇਸਤੇਮਾਲ ਕਰਿਓ ਕਿ ਆਪਾਂ ਘੱਟ ਤੋਂ ਘੱਟ ਤੇਲ ਵਾਲੀ ਚੀਜ਼ਾਂ ਖਾਈਏ। ਤੇ ਹਲਕਾ ਹਲਕਾ ਆਪਾਂ ਪਾਣੀ ਪਾਉਂਦੇ ਜਾਵਾਂਗੇ, ਕਿਉਂਕਿ ਆਪਣੇ ਟਮਾਟਰ ਛੇਤੀ ਗਲ ਜਾਣਗੇ। ਆਪਾਂ ਟਮਾਟਰ ਇੱਕ ਸਾਈਡ 'ਤੇ ਕਰਕੇ ਹੀ ਮੈਂ ਸਾਰਾ ਮਸਾਲਾ ਪਾਣੀ ਪਾਵਾਂਗੀ। ਪਾਣੀ ਗਰਮ ਹੀ ਲੈਣਾ, ਕਿਉਂਕਿ ਠੰਡਾ ਹੋਣ ਦੇ ਨਾਲ ਸਾਰਾ ਮਸਾਲੇ ਦਾ ਟੇਸਟ ਖਰਾਬ ਹੋਏਗਾ। ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਹੀ ਪਕਾਉਣਾ ਇਹਨੂੰ, ਕਿਉਂਕਿ ਤੁਹਾਡੇ ਕੋਲੇ ਜੇ ਤੁਸੀਂ ਇਹ ਪੇਸਟ ਕਰਕੇ ਪਾਉਣਾ ਚਾਹੁੰਦੇ ਹੋ ਟਮਾਟਰ ਤਾਂ ਪੇਸਟ ਕਰਕੇ ਹੀ ਪਾ ਸਕਦੇ ਹੋਗੇ, ਪਰ ਮੇਰੇ ਕੋਲ ਇੱਕ ਟਮਾਟਰ ਸੀ, ਮੈਂ ਪੇਸਟ ਕਰਨਾ ਨਹੀਂ ਚੰਗਾ ਸਮਝਿਆ ਅਤੇ ਮੈਂ ਇਹਦੇ ਨਾਲ ਹੀ ਭੁੰਨਾਂਗੀ, ਕਿਉਂਕਿ ਜੇ ਥੋੜ੍ਹਾ ਬਹੁਤ ਆਪਣਾ ਕੱਚਾ ਰਹਿ ਜਾਊਗਾ ਲਸਣ ਪਿਆਜ਼ ਤਾਂ ਟਮਾਟਰ ਦੇ ਨਾਲ ਹੀ ਭੁੱਜ ਜਾਏਗਾ। ਇਹਨੂੰ ਤੁਸੀਂ ਦੋ ਮਿੰਟ ਲਈ ਢੱਕ ਕੇ ਵੀ ਰੱਖ ਦਿਓ, ਕਿਉਂਕਿ ਪਾਣੀ ਹੈਗਾ ਥੱਲੇ ਨਹੀਂ ਲੱਗੇਗਾ। ਹੁਣ ਮਸਾਲਾ ਆਪਣਾ ਭੁੱਜ ਗਿਆ ਅਤੇ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਹਲਦੀ, ਕਿਉਂਕਿ ਜ਼ਿਆਦਾ ਹਾਈ ਮਸਾਲੇ ਨਹੀਂ ਅੱਜ ਪਾਵਾਂਗੇ।
ਹਲਦੀ ਥੋੜ੍ਹੀ ਪਾਵਾਂਗੇ ਆਪਾਂ ਇਹਦੇ 'ਚ, ਗਰਮ ਮਸਾਲਾ ਅੱਧਾ ਚਮਚਾ, ਧਨੀਆ ਪਾਊਡਰ ਅੱਧਾ ਚਮਚਾ ਔਰ ਪਾਵਾਂ ਹਿੰਗ ਥੋੜ੍ਹੀ, ਚੌਥਾ ਹਿੱਸਾ ਚਮਚੇ ਦਾ ਇਹ ਪਾਵਾਂਗੇ ਤੇ ਥੋੜ੍ਹੀ ਪਾਵਾਂਗੇ ਆਪਾਂ ਅੱਧਾ ਚਮਚਾ ਦੇਗੀ ਮਿਰਚ। ਇਹ ਸਾਰੀਆਂ ਚੀਜ਼ਾਂ ਪਾ ਕੇ ਆਪਾਂ ਇਹਨੂੰ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਕਰਾਂਗੇ ਪਾਣੀ ਐਡ, ਕਿਉਂਕਿ ਮਸਾਲੇ ਆਪਣੇ ਇਹ ਵੀ ਜੋ ਪਾਏ ਨੇ ਆਪਾਂ ਇਹਦੇ ਵਿੱਚ ਭੁੱਜ ਜਾਣ। ਇਹ ਵੀ ਚੰਗੀ ਤਰ੍ਹਾਂ ਪੱਕਣੇ ਜ਼ਰੂਰੀ ਨੇ। ਤੁਸੀਂ ਟਮਾਟਰਾਂ ਦਾ ਪੇਸਟ ਪਾਉਣਾ ਚਾਹੁੰਦੇ ਪੇਸਟ ਪਾ ਸਕਦੇ ਹੋ, ਪਰ ਮੈਂ ਪੇਸਟ ਨਹੀਂ ਪਾਇਆ ਕਿਉਂਕਿ ਬਰੀਕ ਕੱਟ ਲਏ ਸੀ। ਬਰੀਕ ਕੱਟਣ ਦੇ ਨਾਲ ਵੈਸੇ ਹਲਕੇ ਪੈ ਜਾਣਗੇ। ਤੁਸੀਂ ਇਸ ਤੜਕੇ ਨੂੰ ਘਰੇ ਜ਼ਰੂਰ ਟਰਾਈ ਕਰਕੇ ਵੇਖਿਓ, ਬਿਨਾਂ ਘਿਓ ਤੋਂ ਵੀ ਸਬਜ਼ੀ ਆਪਣੀ ਬਣ ਜਾਂਦੀ ਹੈਗੀ। ਕੋਈ ਇਹ ਨਹੀਂ ਹੁੰਦਾ ਕਿ ਆਪਣੀ ਸਬਜ਼ੀ ਬਣਨੀ ਨਹੀਂ ਜਾਂ ਆਪਣੀ ਦਾਲ ਨੂੰ ਤੜਕਾ ਅੱਛਾ ਨਹੀਂ ਲੱਗਣਾ, ਸਭ ਕੁਛ ਹੁੰਦਾ ਵਾ। ਪਰ ਅਗਰ ਤੁਸੀਂ ਚਾਹੁੰਦੇ ਕਿ ਕੱਟ ਕੇ ਨਹੀਂ ਲਾਉਣਾ ਪਿਆਜ਼, ਤੜਕਾ ਪਿਆਜ਼ ਦਾ ਵੀ, ਤਾਂ ਪੇਸਟ ਬਣਾ ਸਕਦੇ ਹੋ, ਪਰ ਪੇਸਟ ਥੋੜ੍ਹਾ ਚਿਪਕ ਜਾਂਦਾ ਵਾ। ਆਪਣਾ ਮਸਾਲਾ ਤਿਆਰ ਹੋ ਗਿਆ, ਪਰ ਆਪਾਂ ਥੋੜ੍ਹਾ ਇਹਨੂੰ ਪਾਣੀ ਪਾ ਕੇ ਉਬਾਲੇ ਦੇਵਾਂਗੇ, ਕਿਉਂਕਿ ਆਪਣਾ ਮਸਾਲਾ ਸਾਰਾ ਰਿੱਝ ਜਾਏਗਾ ਫਿਰ ਚੰਗੀ ਤਰੀਕੇ ਨਾਲ। ਪਾਣੀ ਗਰਮ ਹੀ ਲਵਾਂਗੇ, ਕਿਉਂਕਿ ਠੰਡੇ ਪਾਣੀ ਦੇ ਨਾਲ ਤਾਂ ਸਾਰਾ ਮਸਾਲਾ ਵੀ ਟੇਸਟ ਵੀ ਖਰਾਬ ਹੁੰਦਾ ਵਾ। ਰੰਗ ਦੇਖੋ ਕਿੱਡਾ ਸੋਹਣਾ ਹੋਣ ਲੱਗ ਗਿਆ ਇਹਦਾ। ਹਾਂਜੀ, ਹੁਣ ਤੁਸੀਂ ਜੋ ਵੀ ਇਹ ਦਾਲ 'ਚ ਪਾਉਣਾ ਚਾਹੁੰਦੇ ਹੋ, ਸਬਜ਼ੀ ਬਣਾਉਣੀ ਚਾਹੁੰਦੇ ਹੋ, ਤਾਂ ਤੁਸੀਂ ਇਹਦਾ ਤੜਕਾ ਬਣਾ ਸਕਦੇ ਹੋ, ਕੋਈ ਘਿਓ ਦੀ ਵੀ ਜ਼ਰੂਰਤ ਨਹੀਂ ਗੀ। ਹਾਂਜੀ, ਆਪਣਾ ਤੜਕਾ ਤਿਆਰ ਹੋ ਗਿਆ। ਦੇਖੋ ਬਿਲਕੁਲ ਜ਼ੀਰੋ ਹੀ ਘਿਓ ਪਾਇਆ ਆਪਾਂ, ਜ਼ੀਰੋ ਦਾ ਮਤਲਬ ਕਿ ਬਿਲਕੁਲ ਵੀ ਨਹੀਂ ਪਾਇਆ ਤੇਲ ਨਾ ਘਿਓ, ਕੋਈ ਵੀ ਰਿਫਾਇੰਡ ਵਗੈਰਾ ਕੁਛ ਵੀ ਨਹੀਂ ਪਾਇਆ। ਇੱਕ ਸਿਰਫ ਆਪਾਂ ਨੂੰ ਆਦਤ ਹੋ ਚੁੱਕੀ ਕਿ ਆਪਾਂ ਵੱਧ ਤੋਂ ਵੱਧ ਘਿਓ ਪਾ ਕੇ ਹੀ ਤੜਕਾ ਲਾਉਣਾ ਵਾ। ਤੁਸੀਂ ਵੀ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰੋ ਇਹ, ਅਤੇ ਮੈਂ ਤਾਂ ਇਹਦੀ ਟਰਾਈ ਕਰਕੇ ਦੇਖ ਚੁੱਕੀ, ਫਿਰ ਤੁਹਾਡੇ ਨਾਲ ਅੱਜ ਸ਼ੇਅਰ ਕੀਤੀ ਆ। ਆਪਾਂ ਇਹਦੇ ਵਿੱਚ ਹੁਣ ਸਬਜ਼ੀ ਪਾਵਾਂਗੇ, ਉਹ ਕਿ ਤੁਹਾਡੀ ਆਪਣੀ ਚੋਇਸ ਆ ਕਿਸ ਚੀਜ਼ ਵਿੱਚ ਪਾਉਣਾ ਵਾ। ਪਰ ਮੇਰੇ ਇਹ ਮਸਾਲਾ ਬਿਲਕੁਲ ਤਿਆਰ ਹੋ ਚੁੱਕਿਆ ਹੈਗਾ। ਮੇਰੇ ਚੈਨਲ ਹਾਂਜੀ ਮੈਂ ਤੁਸੀਂ ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰੋ। ਵੱਧ ਤੋਂ ਵੱਧ ਸਮਾਂ ਦੇਖੋ, ਤੁਹਾਡੇ ਸਹਿਯੋਗ ਦੀ ਲੋੜ ਆ। ਤੁਹਾਡੇ ਸਹਿਯੋਗ ਸਦਕਾ ਹੀ ਮੈਂ ਅੱਜ ਆਈ ਹਾਂ, ਇਸ ਤੱਕ ਇੱਥੋਂ ਤੱਕ ਮੁਕਾ ਪਹੁੰਚੀ ਹਾਂ, ਪਰ ਅੱਗੇ ਵੀ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਹੈ ਔਰ ਨਵੇਂ ਨਵੇਂ ਟਿਪਸ ਲੈ ਕੇ ਮੈਂ ਤੁਹਾਡੇ ਸਾਹਮਣੇ ਆਉਂਦੀ ਰਹਾਂਗੀ ਅਤੇ ਤੁਸੀਂ ਮੈਨੂੰ ਸਹਿਯੋਗ ਕਰਦੇ ਰਹੋ। ਅਤੇ ਆਪਣੇ ਮਸਾਲਾ ਜੋ ਬਣਾਇਆ ਉਹ ਤਿਆਰ ਹੈ।